But I want to thank him also. Mehtab, not that he's my son, no. ਮੇਰੇ ਪਿਤਾ ਜੀ, ਇਹਦੇ ਦਾਦੇ ਨੇ, ਸਰਦਾਰ ਸੁਖਜਿੰਦਰ ਸਿੰਘ ਨੇ ਇਹਨੂੰ ਸਿੱਖਿਆ ਦਿੱਤੀ। ਮੈਂ ਤਾਂ ਦੇ ਹੀ ਨਹੀਂ ਸਕਿਆ, ਮੈਂ ਟਾਈਮ ਹੀ ਨਹੀਂ ਸੀਗਾ। ਇਹਨੂੰ ਪਤਾ ਨਹੀਂ ਕਿੱਦਾਂ ਦੀ ਸਿੱਖਿਆ ਦਿੱਤੀ ਆ। ਇਹ ਮੇਰੇ ਨਾਲੋਂ ਕਿਤੇ ਜ਼ਿਆਦਾ ਹੰਬਲ, ਅੱਛਾ, ਇਨਸਾਫ ਦੀ ਲੜਾਈ, ਇਸ ਕਰਕੇ ਨਹੀਂ ਕਿ ਮੇਰਾ ਬੇਟਾ ਵਾ। ਔਰ ਮੈਨੂੰ ਬੜੀ ਖੁਸ਼ੀ ਹੋਈ, ਪ੍ਰਧਾਨ ਜੀ ਨੇ ਪਰਸੋਂ ਮੈਨੂੰ ਟੈਲੀਫੋਨ, ਜਦੋਂ ਮੈਂ ਰਿਹਾ ਹੋਇਆ, ਉਹ ਕਹਿੰਦਾ, ਆਪਣੇ ਬੇਟੇ ਦਾ ਕੰਪਲੀਮੈਂਟ ਲੈ ਲੈ, ਤੂੰ ਬੜਾ ਲੱਕੀ ਆ ਕਿ ਤੇਰੇ ਕੋਲ ਮਹਿਤਾਬ ਵਰਗਾ ਬੱਚਾ ਵਾ, ਮੁੰਡਾ। ਔਰ ਮੈਂ ਇੱਥੇ ਧੰਨਵਾਦ ਕਰਨਾ ਚਾਹੁੰਦਾ, ਚਲੋ ਦੁਨੀਆ ਦਾ ਤਾਂ ਕਰਦਾ, ਉਸ ਅਕਾਲ ਪੁਰਖ ਦਾ ਕਰਦਾ, ਵਾਹਿਗੁਰੂ ਦਾ, ਸਾਰੇ ਆਪਣੇ ਜਿਨ੍ਹਾਂ ਨੇ ਅਰਦਾਸਾਂ ਕੀਤੀਆਂ ਸਾਡੇ ਲਈ। But I want to thank him also. Mehtab, not that he is my son, no. ਮੇਰੇ ਪਿਤਾ ਜੀ, ਇਹਦੇ ਦਾਦੇ ਨੇ, ਸਰਦਾਰ ਸੁਖਜਿੰਦਰ ਸਿੰਘ ਨੇ ਇਹਨੂੰ ਸਿੱਖਿਆ ਦਿੱਤੀ। ਮੈਂ ਤਾਂ ਦੇ ਹੀ ਨਹੀਂ ਸਕਿਆ, ਮੈਂ ਟਾਈਮ ਹੀ ਨਹੀਂ ਸੀਗਾ। ਇਹਨੂੰ ਪਤਾ ਨਹੀਂ ਕਿੱਦਾਂ ਦੀ ਸਿੱਖਿਆ ਦਿੱਤੀ ਆ। ਇਹ ਮੇਰੇ ਨਾਲੋਂ ਕਿਤੇ ਜ਼ਿਆਦਾ ਹੰਬਲ, ਅੱਛਾ, ਇਨਸਾਫ ਦੀ ਲੜਾਈ, ਇਸ ਕਰਕੇ ਨਹੀਂ ਕਿ ਮੇਰਾ ਬੇਟਾ ਵਾ। ਔਰ ਮੈਨੂੰ ਬੜੀ ਖੁਸ਼ੀ ਹੋਈ, ਪ੍ਰਧਾਨ ਜੀ ਨੇ ਪਰਸੋਂ ਮੈਨੂੰ ਟੈਲੀਫੋਨ, ਜਦੋਂ ਮੈਂ ਰਿਹਾ ਹੋਇਆ, ਉਹ ਕਹਿੰਦਾ, ਆਪਣੇ ਬੇਟੇ ਦਾ ਕੰਪਲੀਮੈਂਟ ਲੈ ਲੈ, ਤੂੰ ਬੜਾ ਲੱਕੀ ਆ ਕਿ ਤੇਰੇ ਕੋਲ ਮਹਿਤਾਬ ਵਰਗਾ ਬੱਚਾ ਵਾ, ਮੁੰਡਾ। ਮੈਂ ਕਿਹਾ, ਬਸ ਇਹੀ ਮੇਰੀ ਕਮਾਈ ਹੈ, ਸਮਝ ਲਓ ਜ਼ਿੰਦਗੀ ਦੀ ਇਹੀ ਮੇਰੀ ਕਮਾਈ ਹੈ। ਇਹਨਾਂ ਤੋਂ ਇਲਾਵਾ ਹੋਰ ਅੱਛੇ ਅੱਛੇ ਬੰਦਿਆਂ ਨੇ ਕਿਹਾ ਮੈਨੂੰ ਕਿ ਯਾਰ, ਤੇਰੇ ਪਿੱਛੋਂ ਉਸਨੇ ਬਹੁਤ ਵਧੀਆ ਤਰੀਕੇ ਨਾਲ ਤੇਰਾ ਜਿਹੜਾ ਸੀਗਾ ਉਹ ਪੂਰਾ ਫੋਰਟ ਨੂੰ ਹੋਲਡ ਕੀਤਾ, ਆਪਣੀ ਡਿਫੈਂਸ ਲਾਈਨ ਨੂੰ ਮਜ਼ਬੂਤ ਰੱਖਿਆ, ਘਬਰਾਇਆ ਨਹੀਂ, ਡਰਿਆ ਨਹੀਂ ਆ ਸੀ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਜੋ ਤਿਲ ਫੁੱਲ ਸਾਡੇ ਕੋਲ ਸਮੋਸੇ ਵਗੈਰਾ ਤਿਆਰ ਕੀਤੇ, ਚਾਹ ਪਾਣੀ, ਉਹ ਜ਼ਰੂਰ ਪੀ ਕੇ ਜਾਣਾ। ਔਰ ਜੇ ਇਹ ਸਮਝਦੇ ਕਿ ਮੈਨੂੰ ਮੁਕੱਦਮਿਆਂ 'ਚ ਫਸਾ ਕੇ ਤੇ ਮੁੱਦੇ ਪੰਜਾਬ ਦੇ ਚੱਕਣੋਂ ਹਟਾ ਦੇਣਗੇ, ਨਹੀਂ ਹਟੂੰਗਾ ਯਾਰ ਮੈਂ। ਲਾਈਕ I told you, ਫਿਰ ਉਹਦੇ ਲਈ ਤਾਂ you have to get me out of the way physically. ਔਰ ਮਾਫ ਕਰਨਾ, ਜਿੱਦਣ ਰਿਮਾਂਡ ਲੈਣਗੇ ਨਾ ਕਪੂਰਥਲੇ, ਦੇਖੋ ਕਿੰਨਾ ਝੂਠ ਬੋਲ ਰਹੀ ਪ੍ਰੋਸੀਕਿਊਸ਼ਨ। ਕਹਿੰਦੇ ਖੈਰੇ ਦੇ ਲਿੰਕ ਅਸੀਂ ਵੈਰੀਫਾਈ ਕਰਨੇ ਆ ਲਾਰੈਂਸ ਬਿਸ਼ਨੋਈ ਦੇ ਨਾਲ, ਜੱਗੂ ਭਗਵਾਨਪੁਰੀਆ ਨਾਲ ਇਹਦੇ ਤਾਲੁਕਾਤ ਆ। ਤੁਹਾਨੂੰ ਲੱਗਦਾ ਯਾਰ ਮੈਂ ਤਾਂ ਮੂਸੇ ਵਾਲੇ ਮਰਡਰ ਕੇਸ ਦੇ ਵਿੱਚ ਉਹਦੇ ਉਲਟ ਬੋਲਦਾ ਰਿਹਾ ਵਾਂ। ਉਹਦੇ ਇੰਟਰਵਿਊ ਨੂੰ ਲੈ ਕੇ ਮੈਂ ਉਹਦੇ ਉਲਟ ਬੋਲਦਾ ਰਿਹਾ। ਪੰਜਾਬ ਦੀ ਇੰਟੈਲੀਜੈਂਸ ADGP ਕੋਲ ਜਾ ਕੇ ਪੁੱਛੋ, they have a very important intelligence input ਕਿ ਲਾਰੈਂਸ ਬਿਸ਼ਨੋਈ ਦੇ ਗੈਂਗ ਤੋਂ ਖੈਰੇ ਦੇ ਪਰਿਵਾਰ ਨੂੰ ਖਤਰਾ ਹੈ। ਇਹਨਾਂ ਕੋਲ ਇਨਪੁਟ ਪਈ ਆ ਤੇ ਅਦਾਲਤ ਵਿੱਚ ਜਾ ਕੇ ਕਹਿ ਰਹੇ ਇਹਦੇ ਜੱਗੂ ਭਗਵਾਨਪੁਰੀਏ ਤੇ ਲਾਰੈਂਸ ਬਿਸ਼ਨੋਈ। ਇਸ ਲੈਵਲ ਤੱਕ ਡਿੱਗ ਗਏ ਯਾਰ ਥੱਲੇ ਤਾਈਂ, ਮਤਲਬ ਇੰਨਾ ਝੂਠ। ਪਰ ਮੈਂ ਬੋਲਣੋਂ ਨਹੀਂ ਹਟ ਸਕਦਾ। ਹਾਂ, ਜਦੋਂ ਮੁਕਾ ਦਿਓਗੇ, then it's a different story, but until then, ਜਦ ਤੱਕ ਮੇਰੇ ਸਾਹ ਚੱਲਦੇ ਨੇ, I will definitely speak for justice, not injustice. ਜੋ ਕੁਝ ਗਲਤ ਹੋ ਰਿਹਾ, ਚੰਗਾ ਕੰਮ ਕਰ ਰਿਹਾ ਭਗਵੰਤ, ਮੈਂ 100 ਵਾਰੀ ਤਾਰੀਫ ਕਰੂੰਗਾ। ਕੀਤਾ ਹੀ ਨਹੀਂ ਚੱਜ ਦਾ ਕੰਮ ਕੋਈ। ਜੇ ਕਰਦਾ, ਮੈਂ ਉਹਨੂੰ ਸਮਝਾਉਂਦਾ ਕਿ ਆਹ ਤੇਰਾ ਚੰਗਾ ਕੰਮ ਹੈ, ਤੇਰੀ ਮਦਦ ਕਰੂੰਗਾ, ਤੇਰੀ ਤਾਰੀਫ ਕਰੂੰਗਾ, ਮੈਂ ਕਰ ਸਕਦਾ ਵਾਂ। ਆਹ ਮੇਰੀ ਦੋਸਤੋ ਦਾਸਤਾਨ ਹੈ। ਸੋ ਮੈਂ ਇੱਕ ਵਾਰ ਫਿਰ ਤੁਹਾਨੂੰ ਰਿਕੁਐਸਟ ਇਹੀ ਕਰਨਾ ਚਾਹੁੰਦਾ ਕਿ ਅਗਰ ਅੱਜ ਹੈਡਲਾਈਨ ਇਹੀ ਰਹਿਣ ਦਿਓਗੇ ਜਾਂ ਮਤਲਬ ਇਸੇ ਤੇ ਫੋਕਸ ਰਹਿਣ ਦਿਓਗੇ, ਤੁਹਾਡਾ ਸ਼ੁਕਰੀਆ ਵਾ। ਸਾਡੀ ਪਾਰਟੀ ਦੇ ਬੜੇ ਆਗੂ ਬੈਠੇ ਨੇ ਸਤਿਕਾਰਯੋਗ, ਮੈਂ ਹੁਣ ਮਾਈਕ ਉਹਨਾਂ ਨੂੰ ਦੇ ਦਿੰਨਾ, ਫੜਾ ਦਿੰਨਾ।
Subscribe to One India channel and never miss an update.